ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੰਤ ਹੋ ਗਿਆ ਜ਼ੁਲਮ ਦਾ ਅੰਤ, ਹੱਦ ਨਹੀਂ ਰਹੀ ਕੋਈ ਕਿਸੇ ਗੱਲ ਦੀ। ਹੁਣ ਵੀ ਅਸੀਂ ਬੰਗਾ ਪਾ ਕੇ ਬੈਠਾਂਗੇ ਇਹਨਾਂ ਕੰਮਾਂ ਨੂੰ ਲੈ ਕੇ ਕਿ ਇਹ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਸਾਲਾਂ ਦੇ ਨਿਆਣੇ ਨੂੰ ਕਿਵੇਂ ਦਰਿੰਦਗੀ ਦੇ ਨਾਲ ਭਈਏ ਨੇ ਮਾਰਿਆ। ਕੋਈ ਵੀ ਗੱਲ ਅੱਜ ਠੰਡੀ ਨਹੀਂ ਹੋਊਗੀ। ਜਿੰਨੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਭਈਏ ਰਹਿੰਦੇ ਆ, ਇਲਾਕੇ ਦੇ ਵਿੱਚ ਸਾਡੇ, ਹੁਣ ਅਸੀਂ ਵੀ ਪਿੰਡਾਂ ਦੇ ਸਰਪੰਚ ਨੇ ਜਾਂ ਨੇੜੇ ਤੇੜੇ ਸਭ ਨੂੰ ਇਸ ਗੱਲ ਦੀ ਇਤਲਾਹ ਕਰਾਂਗੇ ਕਿ ਇਹਨਾਂ ਦੇ ਆਧਾਰ ਕਾਰਡ ਰੱਦ ਕਰੋ, ਜਿਹੜੇ ਬਣੇ ਹੋਏ ਆ ਉਹ ਵੀ, ਤੇ ਪਿੰਡਾਂ 'ਚੋਂ ਇਹਨਾਂ ਨੂੰ ਬਾਹਰ ਕੱਢੋ, ਧੱਕੇ ਮਾਰ ਮਾਰ ਕੇ ਭਜਾਓ ਇੱਥੋਂ ਇਹਨਾਂ ਨੂੰ। ਕਿਵੇਂ ਗੰਦ ਪਾਇਆ ਕਿ ਆਪਾਂ ਵੀ ਇਨ- ਆਪਾਂ ਵੀ ਇਦਾਂ ਹੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਇਹਨਾਂ ਦੀਆਂ। ਅਸੀਂ ਮਹਿਫੂਜ਼ ਕੀਤਾ ਇਹਨਾਂ ਦੀਆਂ ਇੱਜ਼ਤਾਂ ਨੂੰ, ਬਚਾਉਂਦੇ ਆ, ਕਿਸੇ ਦੀ ਧੀ ਭੈਣ ਵੱਲ ਅਸੀਂ ਅੱਖ ਚੱਕ ਕੇ ਨਹੀਂ ਵੇਖਦੇ, ਤੇ ਇਹ ਇਹ ਕਿੱਥੋਂ ਤੱਕ ਜੁਰਤ ਕਰ ਜਾਂਦੇ ਨੇ। ਪੰਜਾਬੀਓ, ਕਦੋਂ ਜਾਗੋਗੇ? ਹੁਣ ਸਮਾਂ ਆਪਣੇ ਕੋਲੇ, ਪ੍ਰਸ਼ਾਸਨ ਨਾਲ ਹੈ ਇਸ ਕੰਮ ਨੂੰ ਲੈ ਕੇ। ਸਾਥ ਦਿਓ ਦੱਬ ਕੇ, ਵੀਡੀਓ ਨੂੰ ਉਹਨਾਂ ਬੰਦਿਆਂ ਤੱਕ ਪਹੁੰਚਾਓ, ਜ਼ਮੀਰ ਜਾਗੇ ਮਾੜੀ ਮੋਟੀ ਪੰਜਾਬੀਆਂ ਦੀ। ਨਹੀਂ ਦੇਖ ਲਓ ਇਹ ਕਿਹੜੇ ਹਿਸਾਬ ਨਾਲ ਸਦਰ ਸਾਡੇ ਬੱਚਿਆਂ ਤੇ ਕਿੱਥੋਂ ਤੱਕ ਕਿ- ਕਿਹੜੀ ਕਮੀਨਗੀ ਤੱਕ ਇਹ ਪਹੁੰਚ ਆਏ। ਸਿੰਘੋ, ਤਿਆਰ ਬਰ ਤਿਆਰ ਰਹੋ, ਕ- ਐ ਨਹੀਂ ਪਤਾ ਕਦੋਂ ਮੋਰਚੇ ਕਦੋਂ ਅ, ਕਸਣੇ ਪੈ ਜਾਣ, ਕਮਰ ਕਸੇ ਆਪਾਂ ਨੂੰ। ਤਾਂ ਆਪਣਾ ਤਿਆਰ ਬਰ ਤਿਆਰ ਰਹੋ, ਹਥਿਆਰਾਂ ਨਾਲ ਚੜ੍ਹਦੀ ਕਲਾ 'ਚ ਰਹੋ। ਮਹਾਰਾਜ ਸੱਚੇ ਪਾਤਸ਼ਾਹ ਅੰਗ ਸੰਗ ਰਹਿਣਗੇ ਹਮੇਸ਼ਾ ਹੀ, ਕਿਉਂਕਿ ਜ਼ੁਲਮ ਨੂੰ ਜਦੋਂ ਜੜ 'ਚੋਂ ਵੱਢਣਾ ਹੋਵੇ ਤਾਂ ਜ਼ੁਲਮ ਦੇ ਪਹਿਲਾਂ ਵਿੱਚ ਵੜਨਾ ਪੈਂਦਾ, ਫੇਰ ਜਾ ਕੇ ਉਹਦੀ ਜੜ ਵੱਢੀ ਜਾਂਦੀ ਹੈ। ਤਾਂ ਇਸ ਗੱਲ ਦੀ ਤਿਆਰੀ ਖਿੱਚ ਕੇ ਰੱਖੋ, ਤਿਆਰ ਬਰ ਤਿਆਰ ਰਹੋ। ਔਰ ਫੌਜਾਂ ਨੂੰ, ਬਾਣੇ ਵਾਲਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਥ ਦਈਏ। ਇਹ ਸਲੋਤਰ ਤੋਂ ਬਿਨਾਂ ਨਹੀਂ ਭੱਜਦੇ ਹੈਗੇ। ਹਾਲ ਹੱਲ ਜਿਹੜਾ ਇਹਨਾਂ ਦਾ ਇਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।